ਵੱਖ-ਵੱਖ ਸਕੂਲਾਂ 'ਚ ਪਹੁੰਚੇ ਹੋਏ ਅਧਿਆਪਕ ਸਾਥੀਓ, ਅਸਲ ਦੇ ਵਿੱਚ ਜਿਵੇਂ ਪਹਿਲਾਂ ਸਾਥੀਆਂ ਨੇ ਗੱਲ ਕੀਤੀ, ਮਸਲਾ ਟੈੱਟ ਦਾ ਹੈ ਨਹੀਂ। ਮਸਲਾ ਇਹ ਸਿਸਟਮ ਜਿਹੜਾ ਸਕੂਲਾਂ ਦੇ ਵਿੱਚ ਖੜਾ, ਜਿਹੜੇ ਤੁਸੀਂ ਅਧਿਆਪਕ ਹੋ ਉਹਨਾਂ ਨੂੰ ਬਦਨਾਮ ਕਰਨ ਦਾ। ਉਹ ਨਹੀਂ ਚਾਹੁੰਦੇ ਵੀ ਜਿਹੜੇ ਤੁਹਾਡੇ ਸਰਕਾਰੀ ਸਕੂਲ ਨੇ ਇਹ ਲੰਮਾ ਸਮਾਂ ਚੱਲਣ। ਉਹਨਾਂ ਨੇ ਇਹ ਤੇ ਘਾੜਾ ਲਗਾਤਾਰ ਚਲਾਇਆ ਹੋਇਆ ਤੇ ਉਹ ਇਸ ਗੱਲ 'ਚ ਕਾਮਯਾਬ ਨੇ। ਜਿਹੜੇ ਇਸ ਗੱਲ ਤੋਂ ਪਤਾ ਲੱਗਦਾ, ਪਿਛਲੇ ਸਾਲ ਇਕੱਲੇ ਬਠਿੰਡੇ ਜ਼ਿਲ੍ਹੇ 'ਚ ਹੀ 10,000 ਬੱਚਿਆਂ ਦੀ ਗਿਣਤੀ ਘਟੀ ਆ ਸਕੂਲਾਂ ਦੇ ਵਿੱਚ। ਜੇ 10,000 ਗਿਣਤੀ ਇਕੱਲੇ ਇੱਕ ਜ਼ਿਲ੍ਹੇ 'ਚ ਘਟੀ ਆ, ਤਾਂ ਪੂਰੇ ਪੰਜਾਬ ਦੇ ਵਿੱਚ ਬੱਚਿਆਂ ਦੀ ਗਿਣਤੀ ਕਿੰਨੀ ਘਟੀ ਹੋਣੀ ਆ? ਇਹ ਤੁਹਾਨੂੰ ਸਹਿਜੇ ਗੱਲ ਲੱਗ ਸਕਦੀ ਹੈ ਵੀ ਬੱਚਿਆਂ ਦੀ ਗਿਣਤੀ ਘਟ ਗਈ, ਇਹ ਆਮ ਵਰਤਾਰਾ। ਇਹ ਆਮ ਵਰਤਾਰਾ ਨਹੀਂ, ਇਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ, ਚਾਲਾਂ ਦੇ ਤਹਿਤ ਸਰਕਾਰਾਂ ਲਾਗੂ ਕਰਦੀਆਂ ਨੇ। ਤੁਸੀਂ ਇਹਨਾਂ ਦਿਨਾਂ ਦੇ ਵਿੱਚ ਜਦੋਂ ਪੜ੍ਹਾਉਣਾ ਸੀ, ਪੇਪਰ ਹੋਣ ਦੀ ਤਿਆਰੀ ਆ, ਤੁਸੀਂ ਸਕੂਲਾਂ 'ਚ ਨਹੀਂ ਹੈ। ਸਾਰਾ ਦਿਨ ਅਧਿਆਪਕ BLO ਦੀਆਂ ਡਿਊਟੀਆਂ ਤੇ ਆ, ਕੋਈ ਮਰਦਮਸ਼ੁਮਾਰੀ ਦੀਆਂ ਡਿਊਟੀਆਂ ਤੇ ਆ, ਕੋਈ ਗ੍ਰਾਂਟਾਂ ਖਰਚ ਕਰਨ ਤੇ ਲੱਗਿਆ ਹੋਇਆ, ਕਿਤੇ ਸੈਮੀਨਾਰ ਲੱਗ ਰਹੇ ਆ, ਕਿਤੇ ਕੱਲ੍ਹ ਟੀਚਰ ਹੋਮ 'ਚ ਇੱਥੇ ਸਾਰੇ ਸਕੂਲ ਮੁਖੀ ਬੁਲਾਏ ਹੋਏ ਸੀ। ਅੱਜ ਸਕੂਲਾਂ ਦੇ ਦੋ ਦੋ ਟੀਚਰ ਪੇਪਰ ਚੱਕਣ ਵਾਸਤੇ ਬੁਲਾਏ ਹੋਏ ਆ। ਕਹਿਣ ਦਾ ਭਾਵ ਉਸ ਟਾਈਮ ਤੇ ਜਦੋਂ ਸਕੂਲਾਂ ਦੇ ਵਿੱਚ ਤੁਸੀਂ ਪੇਪਰ ਬੱਚਿਆਂ ਦੇ ਵਿੱਚ ਰਹਿਣਾ ਹੁੰਦਾ, ਬੱਚਿਆਂ ਨੂੰ ਪੜ੍ਹਾਉਣਾ ਹੁੰਦਾ, ਉਸ ਟਾਈਮ ਤੇ ਤੁਸੀਂ ਸਕੂਲਾਂ 'ਚ ਨਹੀਂ। ਅੱਜ ਜਿਹੜੀ ਇਹ ਅਦਾਲਤਾਂ ਦੀ ਗੱਲ ਕਰਦੇ, ਜਿਹੜੀ ਤੁਸੀਂ ਮਾਣਯੋਗ ਅਦਾਲਤ ਕਹਿੰਦੇ ਆ ਲੀਡਰ ਸਾਰੇ, ਆਮ ਲੋਕ ਨਹੀਂ ਕਦੇ ਕਹਿੰਦੇ ਮਾਣਯੋਗ ਅਦਾਲਤ। ਜਦੋਂ ਪੋਲੀਟੀਕਲ ਲੀਡਰ ਜਦੋਂ ਗੱਲ ਕਰਨਗੇ ਮਾਣਯੋਗ ਅਦਾਲਤ ਦਾ ਫੈਸਲਾ, ਉਹ ਮਾਣਯੋਗ ਅਦਾਲਤ ਇਸ ਕਰਕੇ ਕਹਿੰਦੇ ਆ, ਉਹ ਉਹਨਾਂ ਦੇ ਫੈਸਲੇ ਕਦੇ ਜੱਜਾਂ ਦੇ ਨਹੀਂ ਹੁੰਦੇ, ਉਹ ਫੈਸਲੇ ਪੋਲੀਟੀਕਲ ਬੰਦੇ ਦੇ ਲਿਖੇ ਹੁੰਦੇ ਆ। ਇੱਥੋਂ ਇਹ ਗੱਲ ਥੋੜ੍ਹੇ ਚਿਰ ਸਾਲਾਂ 'ਚ ਇਸ ਕਰਕੇ ਸਾਬਤ ਹੋਈ, ਜਦੋਂ ਕੋਈ ਜੱਜ ਰਿਟਾਇਰ ਹੁੰਦਾ, ਉਹ ਰਾਜ ਸਭਾ ਦਾ ਮੈਂਬਰ ਉਸੇ ਮਹੀਨੇ ਬਣ ਜਾਂਦਾ। ਜਦੋਂ ਕੋਈ ਜੱਜ ਰਿਟਾਇਰ ਹੁੰਦਾ, ਅਗਲੇ ਮਹੀਨੇ ਰਾਜਪਾਲ ਬਣ ਜਾਂਦਾ। ਜਿੰਨੇ ਜੱਜ ਰਿਟਾਇਰ ਹੋ ਰਹੇ ਪਿਛਲੇ ਸਾਲਾਂ ਤੋਂ, ਸੁਪਰੀਮ ਕੋਰਟ ਦੇ ਮੁੱਖ ਜੱਜ ਰਿਟਾਇਰ ਹੋਣ ਤੋਂ ਇੱਕ ਦਿਨ ਪਹਿਲਾਂ ਜਿਹੜੇ ਉਹਨਾਂ ਨੇ ਫੈਸਲੇ, ਕੰਟਰੋਵਰਸ਼ੀਅਲ ਫੈਸਲੇ ਕੀਤੇ ਆ, ਉਹ ਚਰਚਾ ਦਾ ਵਿਸ਼ਾ ਨੇ। ਤੁਸੀਂ ਕੱਢ ਕੇ ਦੇਖੋ ਕਿ ਦੋਨੇ ਫੈਸਲਿਆਂ ਬਾਰੇ। ਇੱਥੇ ਦਲੀਪ ਜਿਹੜਾ ਸਿੰਗਰ ਸੀ, ਜਿਹਨੇ ਬਲਾਤਕਾਰ ਕੀਤਾ, ਪਰਿਵਾਰ ਦੇ ਪੰਜ ਕਤਲ ਕਰਦੇ ਮੈਂਬਰ, ਉਹਨੂੰ ਇਹਨਾਂ ਨੇ ਬਰੀ ਕੀਤਾ। ਇੱਥੇ ਉਮਰ ਖਾਲਦ, ਜਿਹਦਾ ਕੋਈ ਹਜੇ ਤੱਕ 2-3 ਸਾਲਾਂ ਦੇ ਵਿੱਚ ਕੋਈ ਦੋਸ਼ ਆਇਦ ਨਹੀਂ ਹੋਏ, ਉਹਨੂੰ ਇਸ ਕਰਕੇ ਇੱਕ ਸਾਲ ਕਹਿੰਦੇ ਤੁਸੀਂ ਜ਼ਮਾਨਤ ਨਹੀਂ ਲਾ ਸਕਦੇ, ਇਹ ਉਹ ਇਸ ਕੇਸ ਦੇ ਵਿੱਚ ਅੰਦਰ ਆ। ਸਾਇਰਾ ਬਾਨੋ, ਜਿਹਦਾ ਸਾਰਾ ਪਰਿਵਾਰ ਉੱਥੇ ਕੁੱਟ ਕੇ ਮਾਰਤਾ ਤੇ ਉਹਦਾ ਬਲਾਤਕਾਰ ਕੀਤਾ, ਉਹਦੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਜ਼ਮਾਨਤਾਂ ਦੇ ਦਿੱਤੀਆਂ ਵੀ ਘਰੇ ਜਾਓ। ਇਸ ਕਰਕੇ ਮਾਣਯੋਗ ਅਦਾਲਤ ਤੁਹਾਡੇ ਵਾਸਤੇ ਨਹੀਂ ਹੋ ਸਕਦੀ। ਤੁਹਾਡੇ ਹੱਕ 'ਚ ਕੋਈ ਫੈਸਲਾ ਹੋ ਜੇ, ਉੱਥੇ ਸੇਮ ਵਰਕ ਸੇਮ ਪੇ ਦਾ ਫੈਸਲਾ ਹੋਇਆ, ਉਹ ਤੁਹਾਡੇ ਤੇ ਲਾਗੂ ਨਹੀਂ ਹੁੰਦਾ। ਤੁਹਾਡੇ DA ਦਾ ਫੈਸਲਾ ਹੋ ਜੇ ਵੀ ਨਗਦ ਮਿਲਣਾ ਚਾਹੀਦਾ, ਉਹ ਤੁਹਾਡੇ ਤੇ ਫੈਸਲਾ ਲਾਗੂ ਨਹੀਂ ਹੁੰਦਾ। ਤੁਹਾਡੇ ਤਨਖਾਹ ਕਮਿਸ਼ਨ ਦੇ ਬਕਾਏ ਦੇ ਫੈਸਲੇ ਹੋ ਜਾਣ ਉਸ ਮਾਣਯੋਗ ਅਦਾਲਤ 'ਚ, ਉਹ ਤੁਹਾਡੇ ਤੇ ਲਾਗੂ ਨਹੀਂ ਹੁੰਦੇ। ਜਿੱਦੇ ਤੁਹਾਡੇ ਤੇ ਫੈਸਲਾ ਤੁਹਾਡੇ ਅਗੇਂਸਟ ਹੋ ਗਿਆ, ਉਹ ਉੱਤੇ ਲਾਗੂ ਹੋ ਜੂ। ਇਸ ਕਰਕੇ ਇਹ ਮਾਣਯੋਗ ਅਦਾਲਤਾਂ ਲੀਡਰਾਂ ਦੀਆਂ, ਪੋਲੀਟੀਕਲ ਪਾਰਟੀਆਂ ਦੀਆਂ, ਉਹਨਾਂ ਦੇ ਛੰਦ ਨੇ। ਜਦੋਂ ਵੀ ਬਚਾਉਣਾ ਹੁੰਦਾ, ਉਦੋਂ ਇਹ ਕੰਮ ਕਰਦੀਆਂ ਨੇ ਤੇ ਕਰਦੀਆਂ ਰਹੀਆਂ ਨੇ। ਇੱਥੇ ਉਹ ਦੋਸ਼ੀ ਜਿਨ੍ਹਾਂ ਨੇ ਉਮਰ ਪੂਰੀਆਂ ਕਰ ਲਈ, ਉਮਰ ਸਜ਼ਾਵਾਂ, 80-80 ਸਾਲ ਦੇ ਹੋ ਗਏ, ਇਹ ਬੁੱਧੀਜੀਵੀ, ਇੱਥੋਂ ਦੇ ਪ੍ਰੋਫੈਸਰ, ਇੱਥੋਂ ਦੇ ਉਹ ਲੇਖਕ, ਮਹਾਨ ਲੇਖਕ ਜਿਹਨੂੰ ਸਾਰੀ ਦੁਨੀਆ ਮੰਨਦੀ ਆ, ਉਹ ਜੇਲ੍ਹਾਂ 'ਚ ਬੈਠੇ 20-20 ਸਾਲਾਂ ਤੋਂ, ਉਹਨਾਂ ਨੂੰ ਛੱਡ ਨਹੀਂ ਰਹੇ। ਇਸ ਕਰਕੇ ਜਦੋਂ ਅਸੀਂ ਗੱਲ ਕਰਦੇ ਟੈੱਟ ਦੀ, ਇਕੱਲੀ ਲੜਾਈ ਦਾ ਮਸਲਾ ਹੀ ਨਹੀਂ ਇਹ, ਇਹ ਤੁਹਾਡੇ ਸਰਕਾਰੀ ਸਿਸਟਮ ਨੂੰ ਖਤਮ ਕਰਨ ਦਾ ਮਸਲਾ ਤੇ ਸਿਸਟਮ ਖਤਮ ਹੋ ਰਿਹਾ, ਇਹ ਅਦਾਰੇ ਖਤਮ ਹੋ ਰਹੇ ਆ ਲਗਾਤਾਰ। ਇਹਨਾਂ ਨੂੰ ਬਚਾਉਣ ਵਾਸਤੇ ਇਹ ਪੰਜਾਬ ਉੱਠ ਖੜਦਾ। ਯੂਪੀ ਦੇ ਵਿੱਚ ਉਹਨਾਂ ਨੇ ਕੋਹਲੇ 29,000 ਸਕੂਲ ਬੰਦ ਕਰਤਾ, ਮੱਧ ਪ੍ਰਦੇਸ਼ ਦੇ ਵਿੱਚ 13,000 ਸਕੂਲ ਬੰਦ ਕਰਤਾ। ਕਿਸੇ ਦੀ ਜੁਰਤ ਨਹੀਂ ਇੱਕ ਧਰਨਾ ਲਾ ਲੈਣ ਜੋਗੀ ਦੇ ਖਿਲਾਫ ਜਾਂ ਮੋਦੀ ਦੇ ਖਿਲਾਫ, ਕੋਈ ਬੋਲਣ ਨੂੰ ਤਿਆਰ ਨਹੀਂ। 93,000 ਸਕੂਲ 10 ਸਾਲਾਂ 'ਚ ਬੰਦ ਹੋ ਗਿਆ ਪੂਰੇ ਇੰਡੀਆ ਦੇ ਵਿੱਚ। 93,000 ਸਕੂਲ, ਤੁਸੀਂ ਗਿਣਤੀ ਦੇਖੋ, ਇਹ ਗਿਣਤੀ ਇਸ ਹਿਸਾਬ ਨਾਲ ਵੱਡੇ ਹੱਲਿਆਂ ਦੇ ਰੂਪ 'ਚ ਇੱਧਰ ਨੂੰ ਵੀ ਆ ਰਹੀ ਹੈ ਤੇ ਇੱਥੋਂ ਸਿੱਖਿਆ ਖੋਹੀ ਜਾ ਰਹੀ ਆ, ਬਾਹਰਲੀਆਂ ਯੂਨੀਵਰਸਿਟੀਆਂ ਦਾਖਲ ਹੋ ਰਹੀਆਂ ਨੇ, ਲਗਾਤਾਰ ਸਿੱਖਿਆ ਦਾ ਨਿੱਜੀਕਰਨ ਕੀਤਾ ਜਾ ਰਿਹਾ। ਇਹ ਸਿੱਖਿਆ ਤੁਹਾਡੇ ਵੱਸ ਦੀ ਗੱਲ ਰਹਿਣੀ ਨਹੀਂ। ਇਹ ਆਮ ਬੰਦਾ ਸੋਚ ਨਹੀਂ ਸਕਦਾ ਵੀ ਅਸੀਂ ਕੋਈ ਕਿਤੇ ਆਈਆਈਟੀ ਦੇ ਵਿੱਚ ਬੱਚੇ ਪੜ੍ਹਾ ਲਾਂਗੇ, ਕੋਈ ਪੀਐਮਟੀ ਕਰਾ ਕੇ ਮੈਡੀਕਲ ਐਮਬੀਬੀਐਸ ਕਰਾ ਲਾਂਗੇ, ਸਾਰਾ ਕੁਝ ਉੱਥੋਂ ਬਾਹਰ ਹੋ ਰਿਹਾ ਹੈ। ਇਹਦਾ ਇੱਕੋ ਹੀ ਹੱਲ ਆ, ਵੱਡੀ ਯੂਨਿਟੀ ਪੰਜਾਬ ਪੱਧਰ ਦੇ ਸਰਨਾ ਦੀ। ਕੱਲ੍ਹ ਲੋਕ ਸਭਾ 'ਚ ਜਵਾਬ ਦਿੱਤਾ ਉਹਨੇ ਸਰਕਾਰ ਨੇ, ਕਹਿੰਦੇ ਟੈੱਟ ਤਾਂ ਰਹੂਗਾ। ਤੇ ਅਧਿਆਪਕਾਂ ਵਾਸਤੇ ਵੀ ਲਾਹਨਤ ਵਾਲੀ ਗੱਲ ਆ। ਅੱਜ ਕਹਿੰਦੇ ਚਾਰ ਗਰੁੱਪ, ਤਿੰਨ ਫੋਨ ਆਏ, ਕਹਿੰਦੇ ਚਾਰ ਗਰੁੱਪ ਫੁੱਲ ਹੋ ਗਏ, 2-2000 ਰੁਪਏ ਦੇ ਕੇ ਪਟੀਸ਼ਨਰ ਬਣਨ ਲੱਗੇ। ਕਮਾਲ ਦੀ ਗੱਲ ਆ, ਅਧਿਆਪਕ ਆਪਣੇ 2-2000 ਰੁਪਏ ਦੇ ਕੇ ਆਪਦਾ ਘਰ ਰਿਵਿਊ ਪਟੀਸ਼ਨ ਪਾਉਣੀ ਆ, ਕਾਹਦੇ ਵਾਸਤੇ ਪਾਉਣੀ ਆ? ਨਹੀਂ ਪਾਉਣੀ ਚਾਹੀਦੀ ਤੇ ਕਿਸੇ ਨੂੰ ਟੈੱਟ ਨਹੀਂ ਭਰਨਾ ਚਾਹੀਦਾ। ਸਾਥੀਓ, ਇੱਕ ਗੱਲ ਯਾਦ ਰੱਖੋ, ਜਦੋਂ ਇਹ ਡਾਟੇ ਆਏ ਨਾ ਵੀ 35,000 ਮਾਸਟਰ ਨੇ ਪੇਪਰ ਦਿੱਤਾ, 30,000 ਫੇਲ ਹੋ ਗਏ, ਉਦੋਂ ਪਛਤਾਓਗੇ ਤੁਸੀਂ। ਇਹ ਜੇ ਤੁਸੀਂ ਉਦੋਂ ਡਾਟੇ ਜ਼ਿਆਦਾ ਖਤਰਨਾਕ ਹੋਣਗੇ ਇਸ ਰੂਪ ਦੇ ਵਿੱਚ। ਜੇ ਤੁਸੀਂ ਇਹ ਡਾਟੇ ਤੋਂ ਬਚਣਾ, ਲੜਾਈ ਕੋਈ ਹੱਲ ਆ, ਸੰਘਰਸ਼ ਦੇ ਵਿੱਚ ਆ ਜਾਓ, ਬਚ ਜਾਓਗੇ। ਨਹੀਂ ਜਦੋਂ ਡਾਟੇ ਤੁਹਾਡੇ ਸਾਬਤ ਹੋ ਗਏ, ਸੁਪਰੀਮ ਕੋਰਟ ਵੀ ਸਹੀ ਹੋ ਜੂ, ਸਰਕਾਰਾਂ ਵੀ ਸਹੀ ਹੋ ਜਾਣਗੀਆਂ, ਸਾਰਾ ਕੁਝ ਸਹੀ ਹੋ ਜੂ। ਧੰਨਵਾਦ ਸਾਰੇ ਸਾਥੀਆਂ ਦਾ, ਬਹੁਤ ਟਾਈਮ ਹੋ ਗਿਆ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।